ਪਿਆਰੇ ਦਰਸ਼ਕੋ ਤੇ ਸਰੋਤਿਓ, ਤੁਸੀਂ ਇਸ ਵਕਤ ਸੁਣ ਰਹੇ ਹੈ ਬਾਬਾ ਦਇਆ ਸਿੰਘ ਆਰਫ ਦਾ ਲਿਖਿਆ ਹੋਇਆ ਕਿੱਸਾ ਜ਼ਿੰਦਗੀ ਬਿਲਾਸ। ਇਹਦੇ ਵਿੱਚ ਸੁਣੋਗੇ ਉਨਾਨਵੇਂ, ਨੱਬੇ, ਇਕਾਨਵੇਂ, ਬਾਨਵੇਂ, ਤਰਾਨਵੇਂ ਤੇ ਚੁਰਾਨਵੇਂ ਸਾਲਾਂ ਦੀ ਉਮਰ ਦਾ ਹਾਲ। ਇਸ ਦੇ ਵਿੱਚ ਆਦਮੀ ਕੀ ਕਰਦਾ ਹੈ, ਪਰ ਉਸ ਨੂੰ ਕਰਨਾ ਕੀ ਚਾਹੀਦਾ ਹੈ ਤੇ ਕਿਵੇਂ ਉਸ ਦੀ ਜ਼ਿੰਦਗੀ ਬੀਤਦੀ ਹੈ, ਕੀ ਹੁੰਦੀ ਹੈ ਘਰ ਵਿੱਚ ਉਹਦੇ ਨਾਲ, ਬਾਬਾ ਦਇਆ ਸਿੰਘ ਨੇ ਬੜੇ ਪਿਆਰ ਨਾਲ ਸਮਝਾਉਣਾ ਕੀਤਾ ਹੈ। ਤੇ ਨਾਲ ਹੀ ਸੁਣੋ, ਕਵੀ ਨੇ ਪ੍ਰਮਾਤਮਾ ਅੱਗੇ ਬੇਨਤੀ ਕੀਤੀ ਹੈ ਕਿ ਮੈਨੂੰ ਕੋਈ ਮੱਤ ਨਹੀਂ ਹੈ, ਤੂੰ ਜਿਹੜਾ ਕੁਝ ਦੱਸਦਾ ਹੈ ਉਹ ਕੁਝ ਮੈਂ ਲਿਖ ਦਿੰਦਾ ਹਾਂ, ਉਹ ਕੁਝ ਕਰਦਾ ਹਾਂ। ਆਓ ਸੁਣੀਏ। ਮੈਂ ਤਾਂ ਮੱਤਹੀਣ ਬੰਦਾ, ਕੌਡੀ ਜਿੰਨੀ ਮੱਤ ਹੈ ਨੀ, ਕਰਾਂ ਉਹ ਕੰਮ ਜਿਹੜਾ ਦੱਸ ਕੇ ਕਰਾਏਂ ਤੂੰ। ਕਾਠ ਪੂਤਲੀ ਦੇ ਵਾਂਗੂ ਡੋਰ ਤੇਰੇ ਹੱਥ ਵਿੱਚ, ਹਿੱਲਦਾ ਜਹਾਨ ਸਾਰਾ ਡੋਰ ਜੇ ਹਿਲਾਏਂ ਤੂੰ। ਮਿਹਰ ਦੀ ਨਜ਼ਰ ਹੋਵੇ ਕੰਗਲੇ ਨੂੰ ਰਾਜ ਦੇਵੇਂ, ਜਾਏਂ ਜੇ ਬਦਲ ਭੀਖ ਰਾਜੇ ਤੋਂ ਮੰਗਾਏਂ ਤੂੰ। ਹੋ ਆਖਦਾ ਪਤੰਗਾ ਸੁਲੇਮਾਨ ਜਿਹੇ ਪੈਗੰਬਰਾਂ ਤੋਂ, ਬਈ ਆਖਦਾ ਪਤੰਗਾ ਸੁਲੇਮਾਨ ਜਿਹੇ ਪੈਗੰਬਰਾਂ ਤੋਂ, ਝੀਵਰਾਂ ਦੇ ਘਰਾਂ ਵਿੱਚ ਭੱਠੀਆਂ ਝੁਕਾਏਂ ਤੂੰ। ਗੁਜ਼ਰੀ ਉਮਰ ਉਨਾਨਵੇਂ ਬਰਸ ਦੀ ਹੈ, ਉਹ ਗੱਲ ਤੈਨੂੰ ਆਈ ਨਾ। ਗੁਜ਼ਰੀ ਉਮਰ ਉਨਾਨਵੇਂ ਬਰਸ ਦੀ, ਉਹ ਗੱਲ ਤੈਨੂੰ ਆਈ ਨਾ। ਵੇਦ ਪੁਰਾਣਾਂ ਵਿੱਚੋਂ ਤੈਨੂੰ ਅਸਲੀ ਬਾਤ ਥਿਆਈ ਨਾ। ਮੱਕੇ ਮਦੀਨੇ ਜਾਣ ਆਉਣ ਦੀ ਦਿਲ ਥੀਂ ਬਾਤ ਮੁਕਾਈ ਨਾ। ਬੁੜ ਬੁੜ ਕਰੇਂ ਦੀਵਾਨਿਆਂ ਵਾਂਗੂ ਪਾ ਕੇ ਦਾਤ ਛਪਾਈ ਨਾ। ਹੋ ਮੈਂ ਮੇਰੀ ਨੇ ਮਾਰ ਮੁਕਾਇਆ, ਮੈਂ ਮੇਰੀ ਨੇ ਮਾਰ ਮੁਕਾਇਆ, ਦਿਲ ਥੀਂ ਹਿਰਸ ਗਵਾਈ ਨਾ। ਜੇ ਮੈਂ ਛੱਡਦਾ ਜੀਵ ਬ੍ਰਹਮ ਦੀ ਪੈਂਦੀ ਕਦੇ ਜੁਦਾਈ ਨਾ। ਗੁਰੂ ਪੀਰ ਨੇ ਚੌਥੀ ਮੰਜ਼ਲ ਕਦੇ ਤੁਝੇ ਦਿਖਲਾਈ ਨਾ। ਭਲਾ ਭਲਾ ਫਰਮਾਏ ਪਾਪੀ, ਦਿਲ ਥੀਂ ਗਈ ਬੁਰਾਈ ਨਾ। ਉੱਪਰ ਲਿਬਾਸ ਸਫੈਦ ਪਹਿਨਿਆ, ਅੰਦਰੋਂ ਗਈ ਸਿਆਹੀ ਨਾ। ਕਰਮ ਧਰਮ ਫਰਮਾਏ ਮੁਖ ਥੀਂ, ਕੀਤੀ ਆਪ ਕਮਾਈ ਨਾ।
ਤੈਂ ਅੰਦਰ ਮੁਖ ਬਿਰਤੀ ਕਰਕੇ ਸੁੰਨ ਸਮਾਧ ਲਗਾਈ ਨਾ। ਨਾਲ ਪਿਆਰੇ ਪ੍ਰੀਤ ਲਗਾ ਕੇ ਸਿਰ ਦੇ ਨਾਲ ਨਿਭਾਈ ਨਾ। ਹੋ ਦੂਈ ਦਵੈਤ ਦੇ ਦੁੱਖੜੇ ਬਦਲੇ, ਦੂਈ ਦਵੈਤ ਦੇ ਦੁੱਖੜੇ ਬਦਲੇ, ਖਾਧੀ ਕਦੇ ਦਵਾਈ ਨਾ। ਦਇਆ ਸਿੰਘ ਇਸ ਗਿਆਨ ਗੈਸ ਦੀ ਅੰਦਰੋਂ ਜੋਤ ਜਗਾਈ ਨਾ। ਨੱਬੇ ਬਰਸ ਦੀ ਉਮਰ ਗਵਾਈ, ਨਾਮ ਨ ਸਿਮਰਿਆ ਸਾਈਂ ਦਾ। ਨਹੀਂ ਤੁਰਨ ਦੀ ਤਾਕਤ ਰਹਿ ਗਈ, ਹਾਰ ਗਿਆ ਬਲ ਬਾਹੀਂ ਦਾ। ਖਤਮ ਹੋਣ ਪਰ ਆਇਆ ਜਾਨੀ, ਲੇਖਾ ਬਰਸ ਛਮਾਹੀ ਦਾ। ਨਦੀ ਕਿਨਾਰੇ ਖੜ੍ਹਾ ਵਿਚਾਰਾ, ਨਾਜ਼ੁਕ ਬੂਟਾ ਕਾਹੀਂ ਦਾ। ਹੋ ਪੈਰ ਪਸਾਰ ਪਿਆ ਵਿੱਚ ਵਿਹੜੇ, ਘਰ ਥੀਂ ਬਾਹਰ ਨਾ ਜਾਈਦਾ। ਪੈਰ ਪਸਾਰ ਪਿਆ ਵਿੱਚ ਵਿਹੜੇ, ਘਰ ਥੀਂ ਬਾਹਰ ਨਾ ਜਾਈਦਾ। ਇਹ ਕਲਬੂਤ ਅਨੂਪ ਸੀ ਤੇਰਾ, ਬਣ ਗਿਆ ਰੂਪ ਬਲਾਈਂ ਦਾ। ਜਿਉਂ ਕਰ ਮਿਰਗ ਡਰਾਵਣ ਹਰਨ, ਜਿਉਂ ਕਰ ਮਿਰਗ ਡਰਾਵਣ ਕਾਰਨ, ਡਰਨਾ ਕੀਤਾ ਰਾਈ ਦਾ। ਇਹ ਪਿੰਜਰ ਸੀ ਤਖਤ ਮਿਸਰ ਦਾ, ਬਣ ਗਿਆ ਖੇਤ ਨਿਆਈਂ ਦਾ। ਜਿਸਮ ਸੁੰਦਰ ਕਸ਼ਮੀਰੀ ਕੇਸਰ, ਬਣ ਗਿਆ ਗੋਬਰ ਗਾਈਂ ਦਾ। ਬਿਰਧ ਅਵਸਥਾ ਨਿਰੀ ਬਿਮਾਰੀ, ਹੁਣ ਕੀ ਬਣੇ ਦਵਾਈ ਦਾ। ਹੋ ਦਇਆ ਸਿੰਘ ਘਰ ਦਰਜੀ ਬੈਠਾ, ਦਇਆ ਸਿੰਘ ਘਰ ਦਰਜੀ ਬੈਠਾ, ਹੁਣ ਤੇ ਕੱਫਣ ਸਵਾਈ ਦਾ। ਦਇਆ ਸਿੰਘ ਘਰ ਦਰਜੀ ਬੈਠਾ, ਹੁਣ ਤੇ ਕੱਫਣ ਸਵਾਈ ਦਾ। ਹੋ ਗਈ ਉਮਰ ਇਕਾਨਵੇਂ ਬਰਸ ਦੀ, ਕਦਮ ਨ ਤੁਰਿਆ ਜਾਂਦਾ ਈ। ਇਹ ਕਲਬੂਤ ਕਾਹਤੋਂ ਖਾਲੀ, ਨੌ ਨੌ ਝੂਟੇ ਖਾਂਦਾ ਈ। ਜਿਵੇਂ ਬਿਮਾਰ ਚਿਰਾਂ ਦਾ ਕੋਈ, ਫਟਿਆ ਦਰਦ ਗਮਾਂ ਦਾ ਈ। ਛੱਡਦਾ ਨਹੀਂ ਅਜੇ ਮੈਂ ਮੇਰੀ, ਬਹੁਤ ਹੋਇਆ ਦਰਮਾਂਦਾ ਈ। ਦੌਲਤ ਮਾਲ ਪਰਾਇਆ ਹੋਇਆ, ਖੱਟਦਾ ਰਿਹਾ ਕਮਾਂਦਾ ਈ। ਮਿਲ ਗਈ ਜਗ੍ਹਾ ਹੈਵਾਨਾਂ ਵਾਲੀ, ਘਰ ਵਿੱਚ ਨਹੀਂ ਸਮਾਂਦਾ ਈ। ਹੋ ਅਜੇ ਮਰਨ ਥੀਂ ਨਫ਼ਰਤ ਖਾਂਦਾ ਓ, ਅਜੇ ਮਰਨ ਥੀਂ ਨਫ਼ਰਤ ਖਾਂਦਾ, ਜੀਵਨ ਨੂੰ ਚਿੱਤ ਚਾਹੁੰਦਾ ਈ। ਟਿਕਟ ਮਿਲਣ ਦਾ ਵਕਤ ਹੋ ਗਿਆ, ਜ਼ੋਰ ਮੁਸਾਫਰ ਲਾਂਦਾ ਈ। ਰੇਲ ਅਜਲ ਦੀ ਚੱਲਣੇ ਵਾਲੀ, ਗਾਰਡ ਪਿਆ ਫਰਮਾਂਦਾ ਈ। ਦਇਆ ਸਿੰਘ ਇਸ ਦੁਨੀਆਂ ਵਿੱਚੋਂ ਜ਼ਬਰਦਸਤੀ ਲੈ ਜਾਂਦਾ ਈ।
ਬਾਨਵੇਂ ਬਰਸ ਗੁਜ਼ਰ ਗਏ ਬਉਰੇ, ਭਗਵਾਨ ਭਗਤੀ ਨਾ ਕੀਤੀ ਹੈ। ਮਲ ਤਲੀਆਂ ਪਛਤਾਵੇ ਪਾਪੀ, ਉਮਰ ਅਕਾਰਥ ਬੀਤੀ ਹੈ। ਹੋਇਓ ਬਿਰਧ ਮੁਰਦਿਓਂ ਦਾਖਲ, ਆਸਾ ਤ੍ਰਿਸ਼ਨ ਨ ਜੀਤੀ ਹੈ। ਮੋਮਨ ਆਣ ਖੜਾ ਵਿੱਚ ਮਸਜਿਦ, ਦਿਲੋਂ ਨਮਾਜ਼ ਨਾ ਕੀਤੀ ਹੈ। ਉੱਪਰੋਂ ਗੁਸਲ ਕਰੇ ਲੱਖ ਵਾਰੀ, ਅੰਦਰੋਂ ਭਰੀ ਪਲੀਤੀ ਹੈ। ਉੱਪਰੋਂ ਗੁਸਲ ਕਰੇ ਲੱਖ ਵਾਰੀ, ਅੰਦਰੋਂ ਭਰੀ ਪਲੀਤੀ ਹੈ। ਮੱਕੇ ਗਿਆਂ ਨਿਜਾਤ ਨ ਮਿਲਦੀ, ਜੇ ਦਿਲ ਦੀ ਬਦਨੀਤੀ ਹੈ। ਜਾਣ ਯਕੀਨ ਇਬਾਦਤ ਉਸ ਦੀ, ਜਿਸ ਦੀ ਦਿਲੋਂ ਪ੍ਰੀਤੀ ਹੈ। ਇਹ ਦਿਲ ਜਾਨ ਨੂਰਾਨੀ ਸ਼ੀਸ਼ਾ, ਇਹ ਕਲਬੂਤ ਕਲੀਤੀ ਹੈ। ਉਸ ਨੂੰ ਮਾਲਮ ਭੇਤ ਅੰਦਰ ਦਾ, ਉਸ ਨੂੰ ਮਾਲਮ ਭੇਤ ਅੰਦਰ ਦਾ, ਜਿਸ ਦਰਜੀ ਨੇ ਸੀਤੀ ਹੈ। ਭਗਵਾ ਪਹਿਨਣ ਬੜਾ ਸੁਖਾਲਾ, ਮੰਜ਼ਿਲ ਦੂਰ ਅਤੀਤੀ ਹੈ। ਜੀਵਦਿਆਂ ਮਰ ਰਹਿਣਾ ਜਾਨੀ, ਇਹ ਫੱਕਰਾਂ ਦੀ ਰੀਤੀ ਹੈ। ਹੋ ਦਇਆ ਸਿੰਘ ਗੱਲ ਪਰੇ ਸ਼ਰ੍ਹਾ ਤੋਂ, ਦਇਆ ਸਿੰਘ ਗੱਲ ਪਰੇ ਸ਼ਰ੍ਹਾ ਤੋਂ, ਆਸ਼ਿਕ ਨੇ ਮੰਨ ਲੀਤੀ ਹੈ। ਗੁਜ਼ਰੀ ਉਮਰ ਤਰਾਨਵੇਂ ਬਰਸ ਦੀ, ਤੈਨੂੰ ਸਮਝ ਨ ਆਈ ਹੈ। ਵਾਲ ਵਾਲ ਪਰ ਫਿਰੀ ਸਫੈਦੀ, ਕਰ ਗਈ ਕੂਚ ਸਿਆਹੀ ਹੈ। ਸੋਚੀਂ ਬਾਤ ਭਜਨ ਬਿਨ ਪਾਪੀ, ਕਿਤਨੀ ਉਮਰ ਵਿਹਾਈ ਹੈ। ਨਾਮ ਸਿਮਰ ਜਿਤਨੇ ਦਿਨ ਬਾਕੀ, ਕਿਉਂ ਬਣ ਰਹਿਓ ਸ਼ੁਦਾਈ ਹੈ। ਅੰਤ ਸਮੇਂ ਜਿਨ ਰਾਮ ਸਿਮਰਿਆ, ਉਸੇ ਪਰਮਗਤ ਪਾਈ ਹੈ। ਆਖਰ ਦੇ ਦਮ ਰਾਮ ਸਿਮਰ ਕੇ, ਹੁੰਦੀ ਤੁਰਤ ਰਿਹਾਈ ਹੈ। ਜਨਮ ਜਨਮ ਦਾ ਕਥੜਾ ਮੈਲਾ ਓ, ਜਨਮ ਜਨਮ ਦਾ ਕਥੜਾ ਮੈਲਾ, ਸਾਬਣ ਕਰੇ ਸਫਾਈ ਹੈ। ਮੈਂ ਮੇਰੀ ਨੂੰ ਛੱਡ ਪਰਾਣੀ, ਸਿਰ ਪਰ ਖੜੀ ਜੁਦਾਈ ਹੈ। ਮੈਂ ਮੈਂ ਕਰਨਾ ਬੋਲ ਬੱਕਰਿਆ, ਬੈਠਾ ਕੋਲ ਕਸਾਈ ਹੈ। ਅਜਲ ਤਰੀਕ ਪਈ ਸਿਰ ਕੂਕੇ, ਹੁਕਮ ਹਾਜ਼ਰ ਬੁਲਾਈ ਹੈ। ਮੌਤ ਮੁਕੱਦਮਾ ਪਿਆ ਖਲੋਤਾ, ਦਰ ਪੁਰ ਖੜਾ ਸਿਪਾਹੀ ਹੈ। ਗੋਲ ਅੰਦਾਜ਼ ਕਾਲ ਨੇ ਪੁਰਸ਼ਾ, ਤੈਂ ਵੱਲ ਸਿਸਤ ਟਿਕਾਈ ਹੈ। ਹਸਰਤ ਨਾਲ ਅਖੀਰੀ ਮੇਲਾ, ਛੱਡਣੇ ਦਿਲ ਬਰਿਆਈ ਹੈ। ਦਇਆ ਸਿੰਘ ਦਮ ਜਾਣ ਮੁਸਾਫਰ, ਇੱਕ ਦਿਨ ਹੋਣਾ ਰਾਹੀ ਹੈ। ਗੁਜ਼ਰੀ ਉਮਰ ਚੁਰਾਨਵੇਂ ਬਰਸ ਦੀ, ਚੇਤਿਆ ਨਹੀਂ ਮੁਰਾਰੀ ਨੂੰ। ਰੋ ਰੋ ਕੇ ਪਛਤਾਵੇ ਪਾਪੀ, ਇਤਨੀ ਉਮਰ ਗੁਜ਼ਾਰੀ ਨੂੰ। ਇੱਕ ਮਨ ਹੋ ਕੇ ਰਾਮ ਸਿਮਰ ਲੈ, ਰੋਵੇਂ ਦੁਨੀਆ ਦਾਰੀ ਨੂੰ। ਹੁਣ ਜ਼ਿੰਦਗੀ ਦਾ ਆਖਰ ਵੇਲਾ, ਛੱਡ ਦੇ ਹਿਰਸ ਨਿਕਾਰੀ ਨੂੰ।
ਕੀ ਤੁਧ ਨਾਲ ਕਰਨ ਭਲਿਆਈ, ਦੇਖ ਔਲਾਦ ਪਿਆਰੀ ਨੂੰ। ਤੈਨੂੰ ਜਗ੍ਹਾ ਦਿੱਤੀ ਵਿੱਚ ਡਿਉਢੀ, ਬੈਠੇ ਸਾਂਭ ਅਟਾਰੀ ਨੂੰ। ਤੈਂ ਵੱਲ ਭੇਜਣ ਸੁੱਕੇ ਟੁਕੜੇ, ਜਾਣ ਗਰ ਖਾਣ ਗਰਮ ਤਰਕਾਰੀ ਨੂੰ। ਕੌਣ ਯਾਦ ਰੱਖਦਾ ਵਿੱਚ ਘਰ ਦੇ, ਖਾਂਦੇ ਲੌਂਗ ਸੁਪਾਰੀ ਨੂੰ। ਉਹ ਤੈਨੂੰ ਦੇਣ ਪੁਰਾਣੀਆਂ ਲੀਰਾਂ, ਓ ਤੈਨੂੰ ਦੇਣ ਪੁਰਾਣੀਆਂ ਲੀਰਾਂ, ਪਹਿਨਣ ਜ਼ਰੀ ਕਿਨਾਰੀ ਨੂੰ। ਇਸ ਘਰ ਦੇ ਵਿੱਚ ਹੁਕਮ ਚਲਾਇਆ, ਭਾਲ ਕਿੱਥੇ ਸਰਦਾਰੀ ਨੂੰ। ਦਇਆ ਸਿੰਘ ਅੱਖੀਆਂ ਨਾਲ ਦੇਖੈ ਇਸ ਦੁਨੀਆਂ ਦੀ ਯਾਰੀ ਨੂੰ।